ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਨਾਲ ਵਿਸਿਟ ਹੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਿਕਾਇਆ ਇਹ 메ਨ ਰਸਤਾ ਸਾਡੇ ਪੈਂਡਰ ਨੂੰ ਜਾਂਦਾ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਦੀ ਇਹ ਨਹੀਂ ਅੱਜ ਵੀ ਦੀ ਦੀ ਇਹ ਰਹਾ ਬੀਸ ਵੀ ਦੇ ਖਰਾਬ ਨੂੰ ਗੱਲ ਚਕਾਓ ਇਹ ਰਸਤਾਂ ਕਿਉਂ ਪਾ ਰਹੇ ਹੋ ਜਿੰਦਰ ਦੇ ਦੇੜੇ ਦੇ ਚੱਕੇ ਦੁਵਾਰਾ ਲਾਦਾ ਰਹੇ ਆ ਦੇਖ ਲੋ ਆ ਦੇਖ ਕੱਲ ਦੁਵਾਰਾ ਲਾਦਾ ਰਹੇ ਨਾ ਤੂੰ ਨਹੀਂ ਰਸਤਾ ਬੰਦ ਕਰਕੇ ਚੱਲ ਜਾਣਾ ਦੀ ਈ ਨਾ ਵੀ ਜ਼ਰਾ ਜਸਦੀਸ਼ ਜੀ ਤਸਵੀਰ ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਕਿਹੜੀ ਫੈਕਟਰੀ ਦੀ ਤੂੰ ਜਸਾ ਕਿਹੜੀ ਫੈਕਟਰੀ ਦੀ ਹੈ ਮੰਦੂਰ ਟ੍ਰੇਡਿੰਗ ਕੰਪਨੀ ਇਹ ਇਹ ਵੇਸ ਜਿਹੜੀ ਹੈਗੀ ਆ ਉੱਥੇ ਬਣਦਾ ਕੀ ਆ ਫਾਵਾ ਬੰਦਾ ਤਾਂ ਪਾਉਂਦਾ ਜਿਹੜੀ ਤੁਸੀਂ ਉਰੇ ਸੱਟਣ ਆਏ ਹੋ ਉਰੇ ਪੁੱਛ ਕੇ ਸੱਚਾ ਕਿੱਦਾਂ ਜਾਪੇ ਤੇ ਇਹਨਾਂ ਦਾ ਡੱਗਾ ਜਿੱਥੇ ਕੂੜਾ ਛੱਡਦੇ ਨੇ ਸ਼ਹਿਰ ਦਾ ਹਾਂਜੀ ਹਾਂਜੀ ਉੱਤੇ ਬੰਦਾ ਬੈਠਾ ਇਹਨਾਂ ਦਾ ਮਲਾਜ਼ਮ ਉਹ ਕਹਿੰਦਾ ਉੱਥੇ ਸਿੱਟੇ ਨੇ ਨਹੀਂ ਆ ਉਰੇ ਰੋਡ ਅਗੇ ਪਿੰਡ ਵਾਲੇ ਅਗੇ ਰੋਡ ਤੇ ਛੱਡਦੇ ਨੇ ਪਤਾ ਨਹੀਂ ਕਿ ਉਰੇ ਬੰਦਾ ਨਹੀਂ ਤੁਹਾਨੂੰ ਪਤਾ ਨਹੀਂ ਬਾਅਦੇ ਥੋੜੇ ਸਿੱਟਾਂਗੇ ਉਰੇ ਨਹੀਂ ਯਾਰ ਰੋਡ ਦੇ ਉੱਪਰ ਵੀ ਕਿਹੜੇ ਸੱਟੇ ਆ ਸੀ ਸ਼ਹਿਰ ਦੇ ਅੱਛਾ ਆਪ ਅੰਦਰ ਆ ਅੱਛਾ ਇਹ ਬੰਦਗਾ ਦੇ ਰੋਡ ਤੇ ਆ ਤਾਂ ਪਹਿਲਾਂ ਦਾ ਪਿਆ ਕੂੜਾ ਇਹ ਸਫਾ ਦਾ ਥੋੜਾ ਅੱਛਾ ਤੇ ਹੁਣ ਪਿੰਡ ਵਾਲੇ ਨੇ ਕੀ ਕੀਤਾ ਤੁਹਾਨੂੰ ਅ ਆਪ ਤੋਂ ਨਿਕਮੇ ਦੀ ਹੈ ਕਮੇਟੀ ਵਾਲੇ ਨੇ ਕਿਹਾ ਹੋਰ ਸੱਡੋ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਇਹ ਜਿਹੜੇ ਕਮੇਟੀ ਵਾਲੇ ਠੀਕ ਹੈ ਤੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ ਉਹ ਵੀ ਤੇ ਗਿਆ ਹੁਣੇ ਭੇਜਿਆ ਇੱਧਰ ਆਸੀਂ ਆਪਣੀ ਮਰਜ਼ੀ ਨਾਲ ਬਾਜੇ ਥੋੜਾ ਪੇਪਰ ਪੜ੍ਹਣ ਦੇ ਜਿੱਤੀਆਂ ਹਨੀਆਂ ਯਾਰ ਠੀਕ ਹੈ ਇਹ ਨਾਲ ਜੀ ਸੋਨ ਸਿੰਘ ਨੰਬਰ ਦਾ ਪਰਥਲਾ ਜੀ ਰਬਰਾਰ ਜੀ ਆਹੋ ਜੀ ਗੱਡੀ ਖੜੀ ਆ ਹਾਂ ਜੀ ਕਿਸ ਚੀਜ਼ ਦੀ ਗੱਡੀ ਆ ਤੇ ਉਹ ਕੀ ਸਮਾਨ ਵੇ ਰਿਆ ਗਿਆ ਇਹ ਗੱਡੀ ਕੁਆੜ ਲੈ ਕੇ ਆਈ ਦੀ ਜੀ ਲਫਾਫਿਆਂ ਦਾ ਕੁਆੜ ਇੱਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਤੇ ਦੋ ਜਣੇ ਕੱਟੇ ਆ ਕੇ ਜਿਹਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿਤੇ ਇਹਨਾਂ ਨੂੰ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸਾਨੂੰ ਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਬੈਟਰ ਸੀ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਹੀ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦਿਆਂ ਨਾਲ ਗੱਲ ਕੀਤੀ ਤੂੰ ਬੰਦਾ ਕਿਹਦਾ ਇਹ ਕਹਿੰਦਾ ਮੈਂ ਜੀਰਾ ਰਾਮ ਦਾ ਬੰਦਾ ਮੈਂ ਕਹਿੰਦਾ ਗੱਡੀ ਕਿਹਦਾ ਕਹਿੰਦਾ ਵੀ ਉਹਦੀ ਹੋ ਜੀ ਇਹ ਰਾਮ ਦੀ ਗੱਡੀ ਐ ਉਹ ਹੁੰਦਾ ਕਰ ਕਰ ਲੋ ਗੱਲ ਮੈਂ ਜਦ ਰਾਮ ਨਾਲ ਗੱਲ ਕੀਤੀ ਮੈਂ ਤੁਜੀ ਕੀ ਕਰ ਰਹੇ ਹੋ ਕਹਿੰਦਾ ਤੁਸੀਂ ਗੋਮਪਰ ਮੈਂ ਸੋਨ ਸਿੰਘ ਨੰਬਰਦਾਰ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਸਰਮੰਦਾ ਜਿਸ ਕਹਿੰਦੇ ਆ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਨੇ ਆ ਕਰ ਦਿੰਨੇ ਆ ਠੀਕ ਠੀਕ ਕਰ ਦਿੰਨੇ ਆ ਜੇਦੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜੇਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਦ ਇਹ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਢੇਰੀ ਨਹੀਂ ਕਰ ਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥੇ ਖ ਕੀ ਜਾਣੇ ਕੀ ਲੋੜ ਹੈ ਅਜ ਤਾਂ ਇਹ ਕਹਿੰਦੇ ਮੱਧੋਂ ਮੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇਹ ਜਾ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਭਰਸਲੇ ਰਾਹ ਤੇ ਕੋਈ ਗੰਦ ਛਿੜੇਗਾ ਪਰ ਜਗਾ ਕੀ ਦੀ ਹੈ ਹੁਣ ਦੇਖਣਾ ਜੇ ਬੱਚੇ ਗੰਦ ਪਿਆ ਵਾ ਇਹ ਗੰਦ ਪਿਆ ਜੀ ਇਹ ਹੈਗੀ ਤਾਂ ਸ਼ਾਮ ਲੜ ਜਗਾ ਹੈ ਅੱਛਾ ਜੀ ਇੱਕ ਸ਼ਾਮ ਲੜ ਜਗਾ ਭਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਆ ਇੱਥੇ ਗੰਦ ਕਦੇ ਆਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਦ ਛੇੜਦੇ ਨੇ ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਤੀ ਪਰ ਉਹ ਵੱਧ ਵਿਚਾਲੇ ਦੀ ਖੇਰੂ-ਗੂਰੂ ਕਰਕੇ ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਨਹੀਂ ਆਉਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲਾ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਦ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਤੁਹਾਡੇ ਹਿਸਾਬ ਨਾਲ ਕੌਣ ਹੋਰ ਜ਼ਿੰਮੇਵਾਰ ਐ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਨੇ ਆ ਜੀ ਜ਼ਿੰਮੇਵਾਰ ਐਮਐਲਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰਾ ਵੀ ਹੈ ਇੱਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਹੈ ਦੱਸੋ ਕੀ ਕਰੀਏ ਸੀ ਪਰ ਦੇਖਣ ਨੂੰ ਦੇਖੀਦਾ ਉਹ ਗੰਦ ਕਾਫੀ ਟਾਈਮ ਤੋਂ ਪਿਆ ਸੀ ਪਹਿਲਾਂ ਕੋਈ ਦਰਖਾਸਤ ਇਹ ਥੋੜਾ ਜਿਰ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਸੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਗਿਆ ਥੋੜਾ ਜਿਹਾ ਬਣਿਆ ਆ ਜਦ ਇਹਨਾਂ ਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ ਪਰ ਇਹਨਾਂ ਨੇ ਬਾਅਦ ਵਿੱਚ ਜਦੋਂ ਉਹਨੂੰ ਪਾਣੀ ਕਿਸ ਤਰ੍ਹਾਂ ਦੀ ਕਾਰਵਾਈ ਬੰਦ ਵਧ ਤੋਂ ਵਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ 'ਤੇ ਸਜ਼ਾ ਹੋਣੀ ਚਾਹੀਦੀ ਆ ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਛੱਡਦੇ ਹੋ ਕੀ ਲੋਡ ਹੈ ਕੀ ਇਹ ਡੰਪ ਹੈ ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਛੱਡੋ ਇਸ ਕਰਕੇ ਇਹਨਾਂ ਤੇ ਵਧ ਤੋਂ ਵਧ ਸਖਤ ਕਾਰਵਾਈ ਹੋਣੀ ਚਾਹੀਦੀ ਆ ਹਾਂਜੀ ਜੀ ਮਰਾ ਜੀ ਜਗਜੀਤ ਸਿੰਘ ਪਰਥਲਾ ਜੀ ਤੁਸੀਂ ਇਹ ਕਿਹੜਾ ਰੋਡ ਆ ਇਹ ਇਹ ਪਰਥਲਾ ਜੀ ਜਾਂਦਾ ਹੀ ਪੁਰਾਣਾ ਰੋਡ ਸੀ ਇਹ ਸਾਡਾ ਇੱਥੇ ਕਿ ਕਿ ਸਿੱਟੀ ਜਾਂਦੇ ਆ ਰੋ ਇੱਥੇ ਗੰਦਮਾਂ ਸਿੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਨਾਲ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਕਾਇਆ ਇਹ ਮੇਨ ਰਸਤਾ ਸਾਡੇ ਪੈਂਡਰ ਨੂੰ ਜਾਂਦਾ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੇ ਨਹੀਂ ਅੱਜ ਜੇ ਵੇਖਿਆ ਗੱਡੀ ਵੱਡੀ ਭਰੀ ਹੋਈ ਸੀ ਕਿਹੜਾ ਗੱਡੀ ਆ ਹਾਂ ਜੀ ਹਾਂ ਜੀ ਇਹ ਦੁਬਾਰਾ ਲਦਾਈ ਆ ਜੀ ਇਹ ਕਿੰਨੇ ਕੋਈ ਸਟੱਕੀ ਹੋਈ ਸੀ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਇਹ ਫੋਨ ਆਇਆ ਇਹ ਮੁੰਡੇ ਨੂੰ ਇਹ ਤਾਂ ਮੁੰਡੇ ਜਨੇ ਫੋਨ ਕਰਤਾ ਸਾਨੂੰ ਜਦ ਅਸੀਂ ਤਰੰਤ ਪਿੰਡ ਵਾਲੇ ਆ ਗਏ ਇੱਥੇ ਜੀ ਜੀ ਫੈਕਟਰੀ ਕੀ ਦੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਚੋਂ ਆਇਆ ਮਾਲ ਕਹਿੰਦੇ ਜੀ ਹੈਵੀ ਸਟਕਾ ਦੀ ਇਹ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਦੱਸਿਆ ਵੀ ਕਿਹੜਾ ਸਿਸਟਮ ਮੁ ਗਿਆ ਹੋਰੇ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਵਾਲਿਆਂ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਸੱਡ ਦੋ ਤੇ ਹੁਣ ਕੀ ਚਾਹੁੰਦੇ ਕੀ ਤੁਸੀਂ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਇਹ ਕਾਰਵਾਈਆਂ ਤਾਂ ਤੇ ਹੋਣੀ ਚਾਹੀਦੀ ਆ ਵੱਧ ਤੋਂ ਪੀ ਗਾਂ ਤੋਂ ਇੱਕ ਮਾਲ ਹਿੱਟ ਸਕਣ ਇਥੇ ਅਸਿਸੂ ਸਾਹਿਬ ਇੱਕ ਰਾਤ ਪਰੜਨ ਹੋਈ ਸੀ ਜੋ ਫੈਕਟਰੀ ਦੇ ਵੇਸਟ ਨੂੰ ਲੈ ਕੇ 30 ਦਿਨਾਂ ਬਾਅਦ ਵੀ ਦੱਸ ਰਹੀ ਹੈ ਇਹ ਨਾ ਇੱਥੇ ਇੱਕ ਮਨਦੀਪ ਟਰੇਡਰ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰਕਰ ਜਾਂ ਉਹਦੀ ਜਿਹੜੀ ਵੇਸਟ ਸੀਗੀ ਉਹ ਲੈ ਕੇ ਪੱਖਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ ਉੱਥੇ ਸੱਟਣ ਚਲੇ ਗਏ ਸੀ ਉੱਥੇ ਲੋਕਾਂ ਨੇ ਬਦਰੋਹ ਕੀਤਾ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਅ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਇਹ ਕਿਸ ਤਰ੍ਹਾਂ ਦਾ ਕਚਰਾ ਸੀਗਾ ਖਲਕਵਾ ਕਚਰਾ ਸੀਗਾ ਅ ਜਿਹੜੇ ਲਫਾਫੇ ਸੀਗੇ ਬੇਸਤ ਸੀਗੀ ਸਾਰੀ ਤੇ ਕਿਹੜੀ ਜਿਹੜੀ ਸੁਪਰ ਸੀਗੀ ਉਹ ਇਹ ਭਰਤਲੇ ਪਿੰਡ ਨੂੰ ਰਸਤਾ ਜਾਂਦਾ ਉੱਥੇ ਸੁੱਤਰੇ ਸੀਗੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਕੰਦਮਾ ਦਰਜ ਕੀਤਾ ਸੁਨਨਜੀ ਵੀ ਹੈ ਉਹ ਜਿਹੜੀ ਜਗ੍ਹਾ ਉਹ ਨਦਰਪੌਂਸਲ ਦੀ ਜੀ ਪੂਰੇ ਪਰੇ ਜੇ ਵੈਰੀਫਾਈ ਕਰਨਾ ਬਾਕੀ ਕਿ ਕਿੰਨੇ ਬੰਦੇ ਦੇ ਪਰਚਾ ਹੈ ਕਿੰਨੇ ਬੰਦੇਾਂ ਦੇ ਪਰਚਾ ਦਰਜ ਹੋਏ ਹੈ 3 ਤਾਰਾ ਜੀਵੰਦ ਕਿਤੇ 269 ਬਿਮਾਰੀ ਫਲਾਵਾ ਜੀ ਸਰ ਵੀ ਹਾਂ ਜੀ ਕਿਸ ਤਾਰੋ ਠੀਕ ਹੈ